ਕਨੇਡਾ ਦੇ ਵਿੱਚ ਦੇਖੋ ਕਿੱਦਾਂ ਸਾਡੇ ਪੰਜਾਬੀ ਮੁੰਡਿਆਂ ਨੂੰ ਟੌਰਚਰ ਕੀਤਾ ਜਾ ਰਿਹਾ ਵਾ। ਵੀਡੀਓ ਦੇ ਵਿੱਚ ਤੁਸੀਂ ਪੂਰਾ ਦੇਖੋ ਵੀ ਪੰਜਾਬੀ ਮਾਲਕ ਮਕਾਨਣੀ ਆ ਜਿਹੜੀ, ਕਿ ਉਹਦੇ ਕਮਰੇ ਵਿੱਚ ਮੁੰਡੇ ਰਹਿ ਰਹੇ ਆ, ਹੈਨਾ, ਤੇ ਕਿੰਨੇ ਵਿਚਾਰੇ ਆਪਣੇ ਪੰਜਾਬੀ ਮੁੰਡੇ ਆ ਰਹਿ ਰਹੇ ਆ, ਤੇ ਮਾਲਕਣ ਆਪ ਵੀ ਪੰਜਾਬੀ ਆ, ਪਰ ਦੇਖੋ ਕਿੱਦਾਂ ਟੌਰਚਰ ਕਰਨ ਲੱਗੀ ਹੋਈ ਆ। ਤੇ ਜੇ ਵਿਚਾਰੇ ਭੋਲੇ ਭਾਲੇ ਮੁੰਡੇ ਵੀਡੀਓ ਬਣਾਉਂਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਜਨਾਨੀ ਜਾਤ ਦਾ, ਇਹ ਤਾਂ ਕਹਿੰਦੇ ਨਾ ਵੀ ਬਲੇਮ ਕਰਨਾ ਹੁੰਦਾ ਝੱਟ ਲਾਉਂਦੀ ਆ, ਹੈਨਾ, ਵੀ ਇਹ ਦੋਸ਼ ਲਾਉਣ ਲੱਗੇ ਝੱਟ ਲਾਉਂਦੀ ਆ, ਮਿੰਟ ਲਾਉਂਦੀ। ਤਾਂ ਵਿਚਾਰੇ ਮੁੰਡਿਆਂ ਨੇ ਆਪਣੀ ਸੇਫਟੀ ਦੇ ਵਾਸਤੇ ਵੀਡੀਓ ਬਣਾ ਲਈ। ਦੇਖੋ ਕਿੱਦਾਂ ਮਗਰ ਪਈ ਹੋਈ ਆ, ਦੇਖੋ ਵੀਡੀਓ ਸਾਰਾ ਸੁਣ ਲਓ।
ਫੋਨ ਬੰਦ ਕਰ, ਫੋਨ ਡਾਊਨ।
ਨਹੀਂ ਮੈਂ ਕਰਦਾ।
ਫੋਨ ਡਾਊਨ ਕਰ ਲਾ।
ਮੇਰਾ ਰਾਈਟ ਆ।
ਤੇ ਤੇਰਾ ਇਹ ਰਾਈਟ ਨਹੀਂ ਆ ਕਿ ਤੂੰ ਮੇਰਾ ਫੋਨ, ਮੇਰਾ ਵੀਡੀਓ ਬਣਾਵੇਂ। You understand that? ਐਨ ਕਰ ਲਾ ਤੇ ਹੁਣ ਕਰ ਗੱਲ ਮੇਰੇ ਨਾਲ। ਇਹਨੂੰ ਸਮਝਾ ਦੋ, ਇਹਨੂੰ ਸਮਝਾ ਦੋ ਮੈਂ।
ਹੁਣ ਬਣਾਓ ਵੀਡੀਓ, ਬਣਾਓ ਵੀਡੀਓ।
ਕਨੇਡਾ ਵੱਲੋਂ।
ਹਾਂ।
ਤੇ ਕੀ ਕੀ ਕੀਤਾ? ਐਨਕ ਜਿਹੜੀ ਤੇ ਐਨਕ ਵਿਚਾਰੇ ਦੀ ਐਨਕ ਪਾਸੇ ਤੇ ਕੀਤੀ, ਹੋਰ ਕੀ ਕੀਤਾ?
ਬਣਾ ਲਓ ਵੀਡੀਓ, ਕੋਈ ਗੱਲ ਨਹੀਂ।
ਬਣਾਓ।
ਬਣਾਓ, ਬਣਾਓ, ਬੈਠੇ ਬਣਾਈ ਚਲੋ।
ਟੈਂਟਾਂ 'ਚ ਰਹਿਣ ਨੂੰ ਮਜਬੂਰ ਬੱਚੇ।
ਨਿਕਲਣ ਦੇ ਕਰਕੇ ਤੁਹਾਨੂੰ ਪੈਣਾ ਜੀ। ਠੀਕ ਹੈ, ਪ੍ਰਿੰਸੀਪਲ ਨੇ ਮੈਨੂੰ ਤੇਰੀ ਚੰਗੀ ਤਰ੍ਹਾਂ ਮਗਰਲੀ ਹਿਸਟਰੀ ਦੱਸਤੀ ਆ।
ਠੀਕ ਹੈ।
ਹਾਂ, ਠੀਕ ਹੈ।
ਹੂੰ ਹੂੰ
ਹਾਂ।
ਕੀ ਇੱਧਰ ਐ ਨੇ ਆ ਕੇ ਤੇ ਅਜੇ ਕੈਨੇਡਾ ਚ ਰੰਗ ਲਾਣੇ ਆ।
ਇਹ ਇਹਨਾਂ ਨੇ ਨਹੀਂ ਕਾਮਯਾਬ ਹੋਣਾ। ਇਹ ਚੁੰਗੜੇ ਪੁੰਗੜੇ ਇਹ ਇਹਨਾਂ ਨੇ ਨਹੀਂ ਹੋਣਾ। ਇਹ ਸਿਰਫ ਇਹੋ ਜਿਹੀ ਸ਼ੋਸ਼ੇਬਾਜ਼ੀ ਹੀ ਛੱਡ ਸਕਦੇ। ਕਰ ਲਓ, ਕਰ ਲਓ, ਕਰੋ, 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 ਕਰੋ।
ਕਰ ਰਹੇ ਹਾਂ।
ਚਲ, ਮੈਂ ਤੇਰੇ ਨਾਲ ਹੀ ਖੜਦੀ ਹਾਂ। ਚੱਲ ਕਰੋ, ਬਣਾਓ।
ਤਰਾਸਦੀ ਦੇਖੋ ਪੰਜਾਬ ਦੀ, ਇਹ ਤਰਾਸਦੀ ਆ, ਹੋਰ ਕੀ ਹੋ ਸਕਦਾ?
ਬਣਾ।
ਬਣਾਈ ਜਾ ਰਹੇ।
ਬਣਾ ਫਿਰ।
ਬਣਾ ਰਿਹਾ ਹਾਂ।
ਹਾਂ, ਬਣਾ। ਮੇਰਾ ਘਰ, ਮੈਂ ਜਿੱਥੇ ਮਰਜ਼ੀ ਖਲਾਵਾਂ।
ਓਹੋ, ਕੋਈ ਨਹੀਂ, ਖੜੋ ਆਰਾਮ ਨਾਲ, ਬੈਠਣਗੇ। ਮੰਮੀ ਸਾਡੇ ਹੈਗਾ, ਉਹਨਾਂ ਨੂੰ ਤਾਂ ਆਪਣੇ ਘਰ ਚੋਂ ਕੱਢ ਨਹੀਂ ਸਕਦੇ ਕਿਉਂਕਿ ਘਰ ਸਾਡਾ।
ਬਿਲਕੁਲ। ਉਹ ਇਹਨਾਂ ਨੂੰ ਇਹ ਨਹੀਂ ਨਾ ਪਤਾ, ਬੰਦਿਆਂ ਵਾਂਗੂ ਚੱਲ ਜਾਣਗੇ ਤੇ ਮੈਂ ਰੈਂਟ ਵਾਪਸ ਕਰ ਦੂੰ। ਰੈਂਟ ਇੰਜ ਤੇ ਤੁਹਾਡਾ
ਹੁਣੇ ਤੁਸੀਂ ਕਹਿੰਦੇ ਸੀ ਰੈਂਟ ਤੁਸੀਂ ਮੈਨੂੰ ਵਾਪਸ ਕਰਤਾ ਵਾ। ਹੁਣੇ ਕਹਿੰਦੇ ਸੀ ਤੁਸੀਂ ਮਾਰਨਿੰਗ ਰੈਂਟ ਵਾਪਸ ਕਰਤਾ ਵਾ। ਹੈਂ?
ਜਿਹੜਾ ਥੋੜਾ ਜਿਹਾ ਰਹਿ ਗਿਆ।
ਕਿਹੜਾ ਥੋੜਾ ਜਿਹਾ ਰਹਿ ਗਿਆ ਫਿਰ?
ਕੋਈ ਨਹੀਂ।
ਦੱਸਿਓ।
$100 ਰਹਿ ਗਿਆ ਨਾ, $100।
ਹਾਂ, ਡਾਲਰ ਭਾਵੇਂ ਦੀ 50 ਰਹੇ ਹੁਣ।
ਆਹੋ।
ਲੈ ਕੇ ਜਾਵਾਂਗੇ ਅਸੀਂ ਨਾ।
ਹਾਂ, ਕੋਈ ਨਹੀਂ, ਦੇਣੇ।
ਹਾਂ।
ਹੈਂ?
ਹੈਂ?
ਕੈਸ਼ ਫੜਾ ਦੋ 50।
ਚਲੋ, 50 ਮੈਂ ਕੈਸ਼ ਫੜਾਉਣੀ, ਕਮਲ ਲੈ ਕੇ ਆਇਓ 50 ਕੈਸ਼।
ਲੈ ਲੈ, ਉਹਦੀ।
50 ਹੀ ਰਹਿ ਗਏ ਆ ਨਾ।
ਲੈ ਲੈ, 50 ਲੈ ਲੈ।
ਵੀਡੀਓ ਬਣਾ।
ਵੀਡੀਓ ਬਣਾ, ਵੀਡੀਓ ਬਣਾ।
ਨਵੀਂ ਰਿਪੋਰਟ ਨਿਕਲ ਕੇ ਆਈ ਹੈ ਜੀ ਕਨੇਡਾ ਵੱਲੋਂ।
ਫੋਨ ਬੰਦ ਕਰ। Phone down.
ਨਹੀਂ ਮੈਂ ਕਰਦਾ।
ਫੋਨ ਡਾਊਨ ਕਰ ਲਾ।
ਮੇਰਾ ਰਾਈਟ ਆ।
ਅੱਛਾ।
ਤੇ ਤੇਰਾ ਇਹ ਰਾਈਟ ਨਹੀਂ ਆ ਕਿ ਤੂੰ ਮੇਰਾ ਫੋਨ, ਮੇਰਾ ਵੀਡੀਓ ਬਣਾਵੇਂ। You understand that? ਐਨ ਕਰ ਲਾ ਤੇ ਹੁਣ ਕਰ ਗੱਲ ਮੇਰੇ ਨਾਲ।
ਇਹਨੂੰ ਸਮਝਾ ਦਿਓ, ਇਹਨੂੰ ਸਮਝਾ ਦਿਓ ਮੈਂ।
ਟੈਂਟਾਂ 'ਚ ਰਹਿਣ ਨੂੰ
ਹੁਣ ਬਣਾਓ ਵੀਡੀਓ, ਬਣਾਓ ਵੀਡੀਓ।
ਹਾਲਤ ਦੇਖ ਲਓ।
ਹਾਂ।
ਜੰਗਲਾਂ 'ਚ ਰਹਿ ਰਹੇ ਆ ਟੈਂਟਾਂ 'ਚ।
ਤੇ ਕੀ ਕੀ ਕੀਤਾ? ਐਨਕ ਜਿਹੜੀ ਤੇ ਐਨਕ ਵਿਚਾਰੀ ਦੀ ਐਨਕ ਪਾਸੇ ਤੇ ਕੀਤੀ, ਹੋਰ ਕੀ ਕੀਤਾ? ਹੂੰ।
ਬਣਾ ਲਓ ਵੀਡੀਓ, ਕੋਈ ਗੱਲ ਨਹੀਂ।
ਬਣਾਓ।
ਬਣਾਓ, ਬਣਾਓ, ਬੈਠੇ ਬਣਾਈ ਚੱਲੋ।
ਨਿਕਲਣਾ ਦੇ ਕਰਕੇ ਤੁਹਾਨੂੰ ਪੈਣਾ ਜੀ। ਠੀਕ ਹੈ, ਪ੍ਰਿੰਸੀਪਲ ਨੇ ਮੈਨੂੰ ਤੇਰੀ ਚੰਗੀ ਤਰ੍ਹਾਂ ਮਗਰਲੀ ਹਿਸਟਰੀ ਦੱਸਤੀ ਆ।
ਠੀਕ ਹੈ।
ਹਾਂ, ਠੀਕ ਹੈ।
ਹੂੰ ਹੂੰ
ਹਾਂ।
ਤਰਾਸਦੀ ਦੇਖੋ ਪੰਜਾਬ ਦੀ, ਇਹ ਤਰਾਸਦੀ ਆ।
ਕੀ ਇੱਧਰ ਐ ਨੇ ਆ ਕੇ ਤੇ ਅਜੇ ਕੈਨੇਡਾ ਚ ਰੰਗ ਲਾਣੇ ਆ।
ਇਹ ਇਹਨਾਂ ਨੇ ਨਹੀਂ ਕਾਮਯਾਬ ਹੋਣਾ। ਇਹ ਚੁੰਗੜੇ ਪੁੰਗੜੇ ਇਹ ਇਹਨਾਂ ਨੇ ਨਹੀਂ ਹੋਣਾ। ਇਹ ਸਿਰਫ ਇਹੋ ਜਿਹੀ ਸ਼ੋਸ਼ੇਬਾਜ਼ੀ ਹੀ ਛੱਡ ਸਕਦੇ। ਕਰ ਲਓ, ਕਰ ਲਓ, ਕਰੋ, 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 ਕਰੋ।
ਕਰ ਰਹੇ ਹਾਂ।
ਚਲ, ਮੈਂ ਤੇਰੇ ਨਾਲ ਹੀ ਖੜਦੀ ਹਾਂ। ਚੱਲ ਕਰੋ, ਬਣਾਓ, ਬਣਾ।
ਬਣਾਈ ਜਾ ਰਹੇ।
ਬਣਾ ਫਿਰ।
ਬਣਾ ਰਿਹਾ ਹਾਂ।
ਹਾਂ, ਬਣਾ। ਮੇਰਾ ਘਰ, ਮੈਂ ਜਿੱਥੇ ਮਰਜ਼ੀ ਖਲਾਵਾਂ।
ਓਹੋ, ਕੋਈ ਨਹੀਂ, ਖੜੋ ਆਰਾਮ ਨਾਲ, ਬੈਠਣਗੇ। ਮੰਮੀ ਸਾਡੇ ਹੈਗਾ, ਉਹਨਾਂ ਨੂੰ ਤਾਂ ਆਪਣੇ ਘਰ ਚੋਂ ਕੱਢ ਨਹੀਂ ਸਕਦੇ ਕਿਉਂਕਿ ਘਰ ਸਾਡਾ।
ਬਿਲਕੁਲ। ਉਹ ਇਹਨਾਂ ਨੂੰ ਇਹ ਨਹੀਂ ਨਾ ਪਤਾ, ਬੰਦਿਆਂ ਵਾਂਗੂ ਚੱਲ ਜਾਣਗੇ ਤੇ ਮੈਂ ਰੈਂਟ ਵਾਪਸ ਕਰ ਦੂੰ। ਰੈਂਟ ਇੰਜ ਤੇ ਤੁਹਾਡਾ
ਹੁਣੇ ਤੁਸੀਂ ਕਹਿੰਦੇ ਸੀ ਰੈਂਟ ਤੁਸੀਂ ਮੈਨੂੰ ਵਾਪਸ ਕਰਤਾ ਵਾ। ਹੁਣੇ ਕਹਿੰਦੇ ਸੀ ਤੁਸੀਂ ਮਾਰਨਿੰਗ ਰੈਂਟ ਵਾਪਸ ਕਰਤਾ ਵਾ। ਹੈਂ?
ਜਿਹੜਾ ਥੋੜਾ ਜਿਹਾ ਰਹਿ ਗਿਆ।
ਕਿਹੜਾ ਥੋੜਾ ਜਿਹਾ ਰਹਿ ਗਿਆ ਫਿਰ?
ਕੋਈ ਨਹੀਂ।
ਦੱਸਿਓ।
$100 ਰਹਿ ਗਿਆ ਨਾ, $100।
ਹਾਂ, ਡਾਲਰ ਭਾਵੇਂ ਦੀ 50 ਰਹੇ ਹੁਣ। ਲੈ ਕੇ ਜਾਵਾਂਗੇ ਅਸੀਂ।
ਹਾਂ, ਕੋਈ ਨਹੀਂ, ਦਿੰਨੇ।
ਹਾਂ।
ਹੈਂ?
ਹੈਂ?
ਕੈਸ਼ ਫੜਾ ਦੋ 50।
ਚਲੋ, 50 ਮੈਂ ਕੈਸ਼ ਫੜਾਉਣੀ, ਕਮਲ ਲੈ ਕੇ ਆਇਓ 50 ਕੈਸ਼।
ਨਵੀਂ ਰਿਪੋਰਟ ਨਿਕਲ ਕੇ ਆਈ ਹੈ ਜੀ।
50 ਹੀ ਰਹਿ ਗਏ ਆ।
ਲੈ, ਲੈ, 50 ਲੈ ਲੈ।
ਵੀਡੀਓ ਬਣਾ।
ਵੀਡੀਓ ਬਣਾ, ਵੀਡੀਓ ਬਣਾ।
ਟੈਂਟਾਂ 'ਚ ਰਹਿਣ ਨੂੰ ਮਜਬੂਰ ਹੋਏ ਪਏ ਆ, ਟੈਂਟਾਂ ਵਿੱਚ ਬੱਚੇ। ਹਾਲਤ ਦੇਖ।